ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਸਾਹਿਬ ਸਿੰਘ ਵਿਰਕ, ਤੁਸੀਂ ਵੇਖ ਰਹੇ ਹੋ Sohna Punjab। ਕਿਸਾਨੀ ਨਾਲ ਸੰਬੰਧਿਤ ਚਾਰ ਘਟਨਾਵਾਂ ਦਾ ਜ਼ਿਕਰ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ, ਜਿਨ੍ਹਾਂ ਦੇ ਵਿੱਚੋਂ ਕੁਝ ਘਟਨਾਵਾਂ ਵਾਪਰ ਚੁੱਕੀਆਂ ਨੇ ਤੇ ਕੁਝ ਵਾਪਰ ਸਕਦੀਆਂ ਨੇ। ਪਹਿਲੀ ਮੁੱਖ ਘਟਨਾ ਜਿਹੜੀ ਦੇਸ਼ ਦੀ ਕਿਸਾਨੀ ਨਾਲ ਵਾਪਰੀ ਹੈ, ਉਹ ਹੈ ਹੜ੍ਹ। ਪੰਜਾਬ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਕਹਿ ਲਈਏ ਲੋਕ ਪ੍ਰਭਾਵਿਤ ਹੋਏ ਨੇ ਹੜ੍ਹਾਂ ਤੋਂ। ਵੱਡਾ ਨੁਕਸਾਨ ਹੋਇਆ ਹੈ ਕਿਸਾਨੀ ਦਾ, ਖਾਸ ਕਰਕੇ ਨੁਕਸਾਨ ਹੋਇਆ, ਲੱਖਾਂ ਏਕੜ ਫਸਲਾਂ ਤਬਾਹ ਹੋ ਗਈਆਂ, ਜ਼ਮੀਨਾਂ ਜਿਹੜੀਆਂ ਰੁੜ ਗਈਆਂ, ਕਹਿ ਲਈਏ ਤਾਂ ਖੇਤ ਜਿਹੜੇ ਨੇ ਪੂਰੀ ਤਰ੍ਹਾਂ ਤਬਾਹ ਹੋ ਗਏ। ਦੂਜੀ ਘਟਨਾ ਜਿਹੜੀ ਇਸ ਸਾਲ ਵਾਪਰੀ ਹੈ ਜਾਂ ਵਾਪਰ ਰਹੀ ਹੈ, ਉਹ ਹੈਗਾ ਝੋਨੇ ਦਾ ਹਲਦੀ ਰੋਗ। ਬੇਸ਼ੁਮਾਰ ਯਤਨ ਕਰਨ ਦੇ ਬਾਵਜੂਦ ਅਨੇਕਾਂ ਤਰ੍ਹਾਂ ਦੀਆਂ ਦਵਾਈਆਂ ਜਿਸ ਤਰ੍ਹਾਂ ਕੰਪਨੀਆਂ ਦਾਅਵੇ ਕਰਦੀਆਂ ਨੇ, ਉਹ ਸਾਰੀਆਂ ਇਸ ਵਾਰ ਲੱਗਦਾ ਜਿਵੇਂ ਕਿਤੇ ਨਾ ਕਿਤੇ ਫੇਲ ਸਾਬਤ ਹੋਈਆਂ ਨੇ। ਸਭ ਤੋਂ ਵੱਧ ਕਿਸਾਨੀ ਨੂੰ ਨੁਕਸਾਨ ਪਹੁੰਚਾਇਆ ਇਸ ਸਾਲ ਤਾਂ ਉਹ ਹੈਗਾ ਝੋਨੇ ਦਾ ਹਲਦੀ ਰੋਗ, ਜਿੱਥੇ ਵੱਡੀਆਂ ਤੋਂ ਵੱਡੀਆਂ ਕੰਪਨੀਆਂ ਦੀ ਦਵਾਈਆਂ ਪਾ ਕੇ ਕਿਸਾਨਾਂ ਨੇ ਵੇਖੀਆਂ ਨੇ, ਪਰ ਇੰਨਾ ਸਹੀ ਇਲਾਜ ਜਿਹੜਾ ਨਹੀਂ ਕਰ ਸਕੇ। ਤੀਜੀ ਘਟਨਾ ਜਿਹੜੀ ਕਿਸਾਨੀ ਨਾਲ ਹੁਣ ਇਸ ਵਕਤ ਵਰਤਾਰਾ ਜਿਹੜਾ ਉਹ ਵਾਪਰ ਰਿਹਾ, ਉਹ ਹੈ ਵੇ ਝੋਨਾ ਜਾਂ ਫਿਰ ਬਾਸਮਤੀ, ਉਸ ਦੇ ਝਾੜ ਨਾਲ ਸੰਬੰਧਿਤ। ਇਸ ਸਾਲ ਝੋਨੇ ਦਾ ਝਾੜ ਜਿਹੜਾ ਹੈ ਕਾਫੀ ਜ਼ਿਆਦਾ ਘੱਟ ਆ ਰਿਹਾ ਤੇ ਇਸ ਦੇ ਨਾਲ ਨਾਲ ਬਾਸਮਤੀ ਦੀਆਂ ਵੱਖ-ਵੱਖ ਵੈਰਾਈਟੀਆਂ, ਉਹਨਾਂ ਸਾਰੀਆਂ ਵੈਰਾਈਟੀਆਂ ਦਾ ਹੀ ਕਿਤੇ ਨਾ ਕਿਤੇ ਝਾੜ ਦੇ ਉੱਪਰ ਅਸਰ ਜ਼ਰੂਰ ਵੇਖਣ ਨੂੰ ਮਿਲਿਆ ਵੱਖ-ਵੱਖ ਵੈਰਾਈਟੀਆਂ ਤੇ। ਸੋ ਕਿਸਾਨ ਵੀਰ ਜਿਹੜੇ ਨੇ ਕਾਫੀ ਉਮੀਦਾਂ ਲਾਈ ਬੈਠੇ ਸਨ ਕਿ ਬਾਸਮਤੀ ਦਾ ਜੇਕਰ ਉਹਨਾਂ ਨੂੰ ਭਾਅ ਵੀ ਵਧੀਆ ਮਿਲ ਗਿਆ, ਝਾੜ ਵੀ ਵਧੀਆ ਹੋਇਆ, ਤਾਂ ਇਸ ਸਾਲ ਵਾਰੇ ਨਿਆਰੇ ਹੋ ਜਾਣਗੇ, ਪਰ ਅਜਿਹਾ ਹੁੰਦਾ ਪ੍ਰਤੀਤ ਨਹੀਂ ਹੋ ਰਿਹਾ। ਜਿੰਨੇ ਵੀ ਕਿਸਾਨਾਂ ਨੇ ਬਾਸਮਤੀ ਦੀ ਫਸਲ ਵੇਚੀ ਹੈ, ਉਹ ਕਿਤੇ ਨਾ ਕਿਤੇ ਪਰੇਸ਼ਾਨ ਵਿਖਾਈ ਦੇ ਰਹੇ ਨੇ। ਹੁਣ ਗੱਲ ਕਰੀਏ ਆਖਰ ਦੇ ਵਿੱਚ ਇੱਕ ਹੋਰ ਜਿਹੜੀ ਚੌਥੀ ਘਟਨਾ ਜਿਹੜੀ ਵਾਪਰੀ ਵੀ ਹੈ ਪਿਛਲੇ ਦਿਨੀ, ਵਾਪਰ ਵੀ ਰਹੀ ਹੋਵੇਗੀ ਤੇ ਆਉਣ ਵਾਲੇ ਸਮੇਂ 'ਚ ਵਾਪਰ ਵੀ ਸਕਦੀ ਹੈ। ਰਾਜਸਥਾਨ ਦੇ ਵਿੱਚ 1.75 ਲੱਖ ਕੁਇੰਟਲ ਦੇ ਲਗਭਗ ਨਕਲੀ ਬੀਜ ਦੇ ਫੜੇ ਜਾਣਾ। ਆਪਾਂ ਸੋਚ ਕੇ ਵੇਖੀਏ, ਜੇਕਰ 1.75 ਲੱਖ ਕੁਇੰਟਲ ਨੂੰ 40 ਕਿਲੋ ਪ੍ਰਤੀ ਕਿੱਲਾ ਦੇ ਹਿਸਾਬ ਨਾਲ ਬੀਜ ਦੀ ਵੰਡ ਕੀਤੀ ਜਾਵੇ ਤਾਂ ਲਗਭਗ 3.75 ਲੱਖ ਏਕੜ ਰਕਬਾ ਜਿਹੜਾ ਉਹਦੇ ਨਾਲ ਬਿਜਾਈ ਹੋ ਸਕਦੀ ਹੈ। ਤੇ ਆਪਾਂ ਸੋਚ ਕੇ ਵੇਖੀਏ ਤਾਂ ਕਿੰਨਾ ਵੱਡਾ ਨੁਕਸਾਨ ਜਿਹੜਾ ਕਿਸਾਨਾਂ ਨੂੰ ਝੱਲਣਾ ਪੈ ਸਕਦਾ ਹੈ। ਨਕਲੀ ਬੀਜਾਂ ਦਾ ਜਿੱਥੇ ਝਾੜ 'ਤੇ ਵਧੇਰੇ ਅਸਰ ਪੈਂਦਾ ਤੇ ਇਸ ਦੇ ਨਾਲ ਨਾਲ ਨਕਲੀ ਬੀਜ ਕਈ ਵਾਰੀ ਪੁੰਗਰਦੇ ਹੀ ਨਹੀਂ, ਉਹਨਾਂ ਦਾ ਪੰਘੂਰ ਹੀ ਨਹੀਂ ਹੁੰਦਾ ਹੈਗਾ, ਤੇ ਜਿੱਥੇ ਕਿ ਕਿਸਾਨਾਂ ਨੂੰ ਤੁਰੰਤ ਮੌਕੇ 'ਤੇ ਹੀ ਦੁਬਾਰਾ ਫਸਲ ਜਿਹੜੀ ਹੈ ਉਹ ਬੀਜਣੀ ਪੈਂਦੀ ਹੈ। ਸੋ ਕਿਸਾਨ ਵੀਰੋ, ਇਹ ਲਗਭਗ ਜਿਹੜੀਆਂ ਤਿੰਨ ਚਾਰ ਘਟਨਾਵਾਂ ਨੇ, ਇਹ ਮੁੱਖ ਤੌਰ 'ਤੇ ਕਿਸਾਨੀ ਕਿੱਤੇ ਨਾਲ ਸਿੱਧੀਆਂ ਜੁੜੀਆਂ ਹੋਈਆਂ ਨੇ। ਜੇਕਰ ਤੁਹਾਨੂੰ ਬੀਜ ਲੈਣ ਦੇ ਵਿੱਚ ਕੋਈ ਸਮੱਸਿਆ ਆਉਂਦੀ ਹੈ ਤਾਂ ਤੁਸੀਂ PAU Ludhiana ਜਾਂ ਹਿਸਾਰ ਯੂਨੀਵਰਸਿਟੀ, ਚੌਧਰੀ ਚਰਨ ਸਿੰਘ ਯੂਨੀਵਰਸਿਟੀ ਜਾਂ ਕਰਨਾਲ, ਇੱਥੇ ਇਹਨਾਂ ਵੱਡੇ ਅਦਾਰਿਆਂ ਨਾਲ ਸੰਬੰਧ ਕਾਇਮ ਕਰ ਸਕਦੇ ਹੋ ਤਾਂ ਕਿ ਤੁਹਾਡੇ ਨਾਲ ਕੋਈ ਵੀ ਹੇਰਾਫੇਰੀ ਨਾ ਹੋ ਸਕੇ। ਤੇ ਇੱਧਰੋਂ ਉੱਧਰੋਂ ਆਪਾਂ ਬੀਜ ਨੂੰ ਮੌਕੇ ਦੇ ਉੱਪਰ ਹੀ ਕਿਸੇ ਠੱਗ ਕਿਸਮ ਦੇ ਲੋਕਾਂ ਤੋਂ ਖਰੀਦ ਕੇ ਜਿੱਥੇ ਆਪਣਾ ਪੈਸਾ ਖਰਾਬ ਕਰਾਂਗੇ, ਉੱਥੇ ਵੱਡਾ ਨੁਕਸਾਨ ਵੀ ਕਰਵਾਵਾਂਗੇ।